ਇੱਥੋਂ ਵਾਲਾ ਧੂੰਆਂ ਕਦੇ ਵੀ ਦਿੱਲੀ ਨਹੀਂ ਜਾਂਦਾ। ਹੁਣ ਦਿੱਲੀ ਦਾ ਤੁਸੀਂ ਇੰਡੈਕਸ ਹੁਣੇ ਚੈੱਕ ਕਰ ਲਿਓ ਵੀ ਪੋਲਿਊਸ਼ਨ ਵਾਲਾ ਜਿਹੜਾ ਕਿੰਨਾ, ਉਹ ਢਾਈ ਸੌ ਤੋਂ ਉੱਪਰ ਫਿਰਦਾ ਉਹਨਾਂ ਦਾ, ਤੇ ਅਜੇ ਤੱਕ ਤਾਂ ਪਰਾਲੀ ਨੂੰ ਅੱਗ ਵੀ ਨਹੀਂ ਲੱਗਣ ਲੱਗੀ। ਹਮੇਸ਼ਾ ਤੁਹਾਨੂੰ ਬੇਨਤੀ ਕਰਦਾ ਹੁੰਦਾ ਵੀ ਸੱਤ ਸਾਲ ਹੋ ਗਏ ਅਸੀਂ ਅੱਗ ਨਹੀਂ ਲਾ ਰਹੇ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਇਹਦਾ ਫਾਇਦੇ ਆਪਾਂ ਨੂੰ ਕੀ ਆ, ਵੀ ਗੱਠਾਂ ਜਿਹੜਾ ਆਪਾਂ ਪਰਾਲੀ ਨੂੰ ਅੱਗ ਨਾ ਲਾਉਣ ਦਾ ਫਾਇਦਾ। ਹਾਂ, ਦੋਵੇਂ ਤਰ੍ਹਾਂ ਦੇ ਫਾਇਦੇ ਨੁਕਸਾਨ ਹੁੰਦੇ ਆ। ਮੈਂ ਫਾਇਦੇ ਦੀ ਗੱਲ ਇਹ ਕਰਦਾ ਵੀ ਆਪਾਂ ਨੂੰ ਪਤਾ ਹੈ ਵੀ ਜਦੋਂ ਆਪਾਂ ਅੱਗ ਲਾਉਣੇ ਆ, ਇੱਕੋ ਦਮ ਇੰਨਾ ਧੂੰਆਂ ਹੋ ਜਾਂਦਾ, ਆਪਣੀ ਸਿਹਤ 'ਤੇ ਬੜਾ ਮਾੜਾ ਅਸਰ ਪੈਂਦਾ, ਔਰ ਉਹ ਦਿੱਲੀ ਜਾਵੇ ਨਾ ਜਾਵੇ, ਆਪਣਾ ਬਹੁਤ ਨੁਕਸਾਨ ਕਰ ਦਿੰਦਾ ਇੱਥੇ। ਹਾਂ, ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਵੀਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਹਮੇਸ਼ਾ ਜਿਹੜੀਆਂ ਮੈਂ ਵੀਡੀਓਜ਼ ਪਾਉਣਾ ਹੈ, ਇਨਵਾਇਰਮੈਂਟ ਦੇ ਰਿਲੇਟਡ ਆਪਾਂ ਗੱਲਬਾਤ ਕਰਦੇ ਹੁੰਦੇ ਹਾਂ, ਜਾਂ ਕੋਈ ਕਿਸੇ ਬੰਦੇ ਨੇ ਕੋਈ ਬਹੁਤ ਚੰਗਾ ਕੰਮ ਕਰਿਆ, ਉਹਨੂੰ ਉਹਨੂੰ ਲਾਈਮਲਾਈਟ 'ਚ ਲੈ ਕੇ ਆਉਣਾ, ਉਹਨੂੰ ਪ੍ਰਮੋਟ ਕਰਨਾ ਬਿਨਾਂ ਪੈਸੇ ਲਏ ਦੇ ਤੋਂ। <laughs> ਮਤਲਬ ਮੈਂ ਪੈਸੇ ਲੈ ਕੇ ਪ੍ਰਮੋਸ਼ਨ ਨਹੀਂ ਕਰਦਾ, ਤੁਹਾਨੂੰ ਪਤਾ ਹੀ ਹੈ, ਹੈ ਨਾ। ਅੱਜ ਦਾ ਜਿਹੜਾ ਵਿਸ਼ਾ ਆਪਣਾ, ਉਹ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਗੱਠਾਂ ਬਣਨੀਆਂ ਸ਼ੁਰੂ ਹੋ ਗਈਆਂ, ਝੋਨਾ ਤਕਰੀਬਨ ਅਸੀਂ ਵੱਢ ਲਿਆ ਪੱਚੀ ਕੁ ਏਕੜ ਅਤੇ ਗੱਠਾਂ ਬਣਾਈਆਂ ਜਾ ਰਹੀਆਂ। ਮੈਂ ਅੱਗੇ ਵੀ ਹਮੇਸ਼ਾ ਤੁਹਾਨੂੰ ਬੇਨਤੀ ਕਰਦਾ ਹੁੰਦਾ ਵੀ ਸੱਤ ਕੁ ਸਾਲ ਹੋ ਗਏ ਅਸੀਂ ਅੱਗ ਨਹੀਂ ਲਾ ਰਹੇ। ਅਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਇਹਦਾ ਫਾਇਦੇ ਆਪਾਂ ਨੂੰ ਕੀ ਆ, ਵੀ ਗੱਠਾਂ ਜਿਹੜਾ ਆਪਾਂ ਪਰਾਲੀ ਨੂੰ ਅੱਗ ਨਾ ਲਾਉਣ ਦਾ ਫਾਇਦਾ। ਹਾਂ, ਦੋਵੇਂ ਤਰ੍ਹਾਂ ਦੇ ਫਾਇਦੇ ਨੁਕਸਾਨ ਹੁੰਦੇ ਆ। ਮੈਂ ਫਾਇਦੇ ਦੀ ਗੱਲ ਇਹ ਕਰਦਾ ਵੀ ਆਪਾਂ ਨੂੰ ਪਤਾ ਹੈ ਵੀ ਜਦੋਂ ਆਪਾਂ ਅੱਗ ਲਾਉਣੇ ਆ, ਇੱਕੋ ਦਮ ਇੰਨਾ ਧੂੰਆਂ ਹੋ ਜਾਂਦਾ, ਆਪਣੀ ਸਿਹਤ 'ਤੇ ਬੜਾ ਮਾੜਾ ਅਸਰ ਪੈਂਦਾ, ਔਰ ਉਹ ਦਿੱਲੀ ਜਾਵੇ ਨਾ ਜਾਵੇ, ਆਪਣਾ ਬਹੁਤ ਨੁਕਸਾਨ ਕਰ ਦਿੰਦਾ ਇੱਥੇ। ਦੂਸਰੀ ਗੱਲ, ਸਿਹਤ ਦਾ ਨੁਕਸਾਨ ਤਾਂ ਹੁੰਦਾ ਹੀ ਹੈ। ਜਿੰਨੇ ਜੀਵ ਜੰਤੂ ਆ, ਅੱਗ ਲਾਉਣੇ ਆ, ਦਰਖਤ ਆ, ਆਪਾਂ ਆਹ ਜੰਡੀ ਥੱਲੇ ਬੈਠੇ ਆ, ਸਾਰਾ ਏਰੀਆ, ਸਾਰੇ ਜਿਹੜੇ ਦਰਖਤ ਬਲ ਜਾਂਦੇ ਆ, ਐਕਸੀਡੈਂਟ ਬੜੇ ਹੁੰਦੇ ਆ। ਜ਼ਮੀਨ ਹੈ ਜਿਹੜੀ ਆਪਾਂ ਦੇਖਦੇ ਆ ਨਾ, ਜ਼ਮੀਨ ਦੀ ਤਾਕਤ ਹੈ ਜਿਹੜੀ ਉਹ ਵੀ ਖਤਮ ਹੁੰਦੀ ਹੈ ਅੱਗ ਨਾਲ। ਜਿਹੜੇ ਮਾਈਕਰੋ ਨਿਊਟ੍ਰੀਐਂਟ ਹੈ ਜਾਂ ਮਾਈਕਰੋ ਜਿਹੜੇ ਸੂਖਮ ਜੀਵ ਹੈ, ਉਹ ਹਮੇਸ਼ਾ ਖਤਮ ਹੁੰਦੇ ਆ। ਉਸ ਤੋਂ ਇਲਾਵਾ ਜਿਹੜਾ ਮੈਂ ਗੱਲ ਕਰਦਾ ਹੁੰਦਾ ਵੀ ਇੱਕ ਬਹੁਤ ਵੱਡਾ ਇਹ ਬਿਜ਼ਨਸ ਸਰਕਲ ਖੜ੍ਹਾ ਹੋਇਆ, ਜਿਹਦੇ 'ਚ ਮਸ਼ੀਨਰੀ ਦੀ ਸੇਲ, ਰਿਪੇਅਰ ਕਰਨ ਵਾਲੇ ਮਿਸਤਰੀ ਵੀਰ ਸਾਡੇ, ਟਰਾਲੇ ਬਣਾਉਣ ਵਾਲੇ, ਉਸ ਤੋਂ ਬਾਅਦ ਲੇਬਰ 'ਚ ਹਜ਼ਾਰਾਂ ਲੱਖਾਂ ਲੋਕ ਲੱਗੇ ਹੋਏ ਆ ਗੱਠਾਂ ਬਣਾਉਣ 'ਚ। ਉਸ ਤੋਂ ਬਾਅਦ ਜਿਹੜੇ ਇਹਦੇ ਪ੍ਰੋਡਕਟ ਬਣਦੇ ਆ, ਪੈਟਰੋਲ ਪੰਪਾਂ ਵਾਲੇ ਗਿਣ ਲਓ, ਪ੍ਰੋਡਕਟ ਬਣਦੇ ਆ, ਜਿਵੇਂ ਆਪਾਂ ਦੇਖਿਆ ਵੀ ਇਹਦੇ ਪੈਲਟਸ ਬਣਦੇ ਆ, ਉਹ ਵੀ ਦੋ ਤਰ੍ਹਾਂ ਦੇ ਆ, ਜਿਵੇਂ ਵਿਟਰੀਫਾਈਡ ਹੈ ਅਤੇ ਨਾਨ ਵਿਟਰੀਫਾਈਡ। ਨਾਨ ਵਿਟਰੀਫਾਈਡ ਤਾਂ ਸਿੰਪਲ ਆਪਾਂ ਇਹਨੂੰ ਇਹਨੂੰ ਚੌਪ ਕਰਕੇ ਇਹਦਾ ਪਾਊਡਰ ਬਣਾ ਕੇ ਅਤੇ ਉਹਦੀ ਆਪਾਂ ਉਹਦੀ ਗਿੱਟੀ ਬਣਾ ਦਿੰਦੇ ਹਾਂ, ਜਿਹੜੀ ਫਿਊਲ ਦੇ ਕੰਮ ਆਉਂਦੀ ਹੈ। ਜਿਹੜੀਆਂ ਵਿਟਰੀਫਾਈਡ ਆ, ਉਹ ਸਮਝ ਲਓ ਵੀ ਉਹਨੂੰ ਜਿਵੇਂ ਆਪਾਂ ਲੱਕੜ ਦਾ ਉਹਨੂੰ ਬਾਲ ਕੇ ਉਹਦਾ ਕੋਲਾ ਬਣਾਉਣੇ ਆ, ਆਪਾਂ ਭੱਠੀਆਂ ਦੇਖਦੇ ਹੁੰਦੇ ਹਾਂ, ਉਸੇ ਉਸੇ ਟਾਈਪ 'ਚ ਇਹਨੂੰ ਬਾਲਿਆ ਜਾਂਦਾ ਹੈ ਅੱਧ ਜਲੀ ਹਾਲਤ ਦੇ ਵਿੱਚ। ਉਸ ਤੋਂ ਬਾਅਦ ਇਹਨੂੰ ਜਿਹੜਾ ਕੰਪਰੈਸ ਕਰਕੇ ਇਹਨੂੰ ਇਹਦੀ ਗਿੱਟੀ ਬਣਾਈ ਜਾਂਦੀ ਹੈ, ਉਹ ਕੋਲੇ ਦੇ ਨਾਲ ਥਰਮਲਸ ਦੇ ਵਿੱਚ ਕੰਮ ਆ ਰਹੀ ਹੈ। ਪੰਜ ਪਰਸੈਂਟ ਗੌਰਮੈਂਟ ਨੇ ਅਲਾਊ ਕੀਤੀ ਹੋਈ ਹੈ ਵੀ ਪੰਜ ਪਰਸੈਂਟ ਤੁਸੀਂ ਉਹ ਯੂਜ਼ ਕਰ ਸਕਦੇ ਆ।
ਗਿੱਟੀ ਤੋਂ ਇਲਾਵਾ ਬਾਇਓਮਾਸ ਬਹੁਤ ਚੱਲ ਰਹੀ ਹੈ, ਬਿਜਲੀ ਬਣਦੀ ਹੈ। ਉਸ ਤੋਂ ਬਿਨਾਂ ਆਪਾਂ ਦੇਖਦੇ ਹਾਂ ਵੀ ਐਥਨੋਲ ਬਣ ਰਿਹਾ ਇਹਦਾ, ਬਾਇਓਡੀਜ਼ਲ ਬਣ ਰਿਹਾ। ਹੋਰ ਵੀ ਬੜੇ ਪ੍ਰੋਡਕਟ ਹੈ ਜਿਹੜੇ ਸੀ ਜੀ ਬੀ ਕਹਿ ਦਿੰਦੇ ਹਾਂ ਆਪਾਂ ਸੀ ਐਨ ਜੀ ਦੇ ਥਾਂ 'ਤੇ, ਉਹ ਬਣ ਰਹੀ ਆ। ਤਾਂ ਇਹ ਚੀਜ਼ਾਂ ਹੈ। ਤਾਂ ਇੱਕ ਤਾਂ ਇਹਦੇ ਪ੍ਰੋਡਕਟ ਬਣਦੇ ਆ, ਦੂਸਰਾ ਆਪਾਂ ਦੇਖਦੇ ਹਾਂ ਵੀ ਇਨਵਾਇਰਮੈਂਟ ਪ੍ਰੋਡਕਟ ਤੋਂ ਇਲਾਵਾ ਹਜ਼ਾਰਾਂ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ, ਜਿਹੜਾ ਕਿ ਆਪਾਂ ਇੱਕ ਤੀਲੀ ਲਾ ਕੇ ਸਾਰਾ ਕੁਝ ਆਪਾਂ ਸਾੜ ਕੇ ਜ਼ੀਰੋ ਕਰ ਦਿੰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦਾ ਨੁਕਸਾਨ ਜਿਹੜਾ ਮੈਂ ਨੋਟ ਕੀਤੀ ਹੈ ਗੱਲ ਵੀ ਮੈਂ, ਤੁਸੀਂ ਨੋਟ ਕਰੋ ਵੀ ਮੈਂ ਸੱਤ ਸਾਲ ਤੋਂ ਸਿੱਧੀ ਬਿਜਾਈ ਕਰ ਰਿਹਾ, ਉਹਦੇ 'ਚ ਕੀ ਪ੍ਰੋਬਲਮ ਆ ਰਹੀ ਹੈ ਵੀ ਜਿਹੜਾ ਇੱਕ ਤਾਂ ਕੱਖ ਬਹੁਤ ਵੱਧ ਗਿਆ, ਇੱਕ ਜਿਹੜਾ ਜੰਗਲੀ ਝੋਨਾ ਜਾਂ ਜਿਹੜੇ ਝੋਨੇ ਦੇ ਬੀਜ ਖਿਲਰ ਜਾਂਦੇ ਆ ਥੱਲੇ। ਜਿਵੇਂ ਆਪਾਂ ਬਾਸਮਤੀ ਦੀ ਗੱਲ ਕਰਦੇ ਹਾਂ ਤਾਂ ਉਹਦੀ ਥਾਂ 'ਤੇ ਪਹਿਲਾਂ ਝੋਨਾ ਲਾਇਆ ਹੋਵੇ ਤਾਂ ਝੋਨਾ ਉੱਗਿਆ ਆਉਂਦਾ, ਉਹ ਬਾਸਮਤੀ ਦੀ ਕੁਆਲਿਟੀ 'ਤੇ ਅਸਰ ਪਾਉਂਦਾ। ਜੇ ਝੋਨਾ ਲਾ ਲਈਏ ਉਹਦੇ ਵਿੱਚ ਬਾਸਮਤੀ ਉੱਗ ਆਉਂਦੀ ਹੈ। ਐਤਕੀ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮਤਲਬ ਅਸੀਂ ਚਾਲੀ ਦਿਨ ਤਾਂ ਵਿੱਚੋਂ ਜੰਗਲੀ ਝੋਨਾ ਹੀ ਵੱਢਦੇ ਰਹੇ। ਉਹ ਅੱਗ ਲਾਉਣ ਨਾਲ ਅੱਗੇ ਸਾਰੇ ਬੀਜ ਖਤਮ ਹੋ ਜਾਂਦੇ ਸੀਗੇ, ਹੁਣ ਉਹ ਬਹੁਤ ਜ਼ਿਆਦਾ ਹੋਣ ਲੱਗ ਗਿਆ। ਸਰਕਾਰ ਨੂੰ ਇਹ 'ਤੇ ਸੋਚਣਾ ਵੀ ਪਊਗਾ। ਇਸ ਤੋਂ ਇਲਾਵਾ ਜਿਹੜੇ ਛੋਟੇ ਜ਼ਿਮੀਂਦਾਰ ਹੈ ਉਹਨਾਂ ਤੋਂ ਜਿਵੇਂ ਮਲਚਿੰਗ ਕਰਦੇ ਆ ਕਈ ਬੰਦੇ ਜਾਂ ਵਿੱਚ ਵਾਹੁੰਦੇ ਆ, ਉਹ ਮਸ਼ੀਨਰੀ ਨਹੀਂ ਹੁੰਦੀ। ਸਿੱਧੀ ਬਿਜਾਈ ਕਰਨ ਵੇਲੇ ਵੀ ਆਪਾਂ ਨੂੰ ਪ੍ਰੋਬਲਮ ਆਉਂਦੀਆਂ, ਠੀਕ ਹੈ ਜੀ। ਇੱਕ ਹੋਰ ਹੈ ਜਿਹੜਾ ਇਹਦੇ ਆਪਾਂ ਨੁਕਸਾਨ ਦੇ ਤੌਰ 'ਤੇ ਦੇਖ ਲੈਂਦੇ ਹਾਂ ਵੀ ਟਾਈਮ ਬੜਾ ਥੋੜ੍ਹਾ ਹੁੰਦਾ, ਕਣਕ ਪਛੇਤੀ ਹੁੰਦੀ ਹੈ, ਠੀਕ ਹੈ ਜੀ। ਸਰਕਾਰ ਨੇ ਸਖਤੀ ਕਰਕੇ ਮਤਲਬ ਰੋਜ਼ ਡੀ ਸੀ ਆਫਿਸ 'ਚੋਂ ਫੋਨ ਆ ਜਾਂਦੇ ਆ ਵੀ ਤੁਸੀਂ ਇਹ ਜਿਹੜਾ ਹੈਗਾ ਅੱਗ ਨਹੀਂ ਲਾਉਣੀ। ਪਰ ਜਿਹੜਾ ਕਿਸਾਨਾਂ ਦਾ ਪੱਖ ਇਹ ਵੀ ਆ ਵੀ ਇਹਦੇ ਨਾਲ ਕਣਕ ਬੜੀ, ਕਿਉਂਕਿ ਪੰਦਰਾਂ ਵੀਹ ਦਿਨ ਕੀ ਮਿਲਦੇ ਆ ਆਪਾਂ ਨੂੰ, ਤਾਂ ਉਦੋਂ ਠੰਡ ਵੀ ਪੈਣ ਲੱਗਦੀ ਹੈ, ਪਰਾਲੀ ਵੀ ਗਿੱਲੀ ਹੋ ਜਾਂਦੀ ਹੈ। ਤਾਂ ਜਿਹੜਾ ਬਾਸਮਤੀ ਦੇ ਵੇਲੇ ਤਾਂ ਜਮਾਂ ਹੀ ਸਮਾਂ ਨਹੀਂ ਮਿਲਦਾ ਗੱਠਾਂ ਬਣਾਉਣ ਦਾ, ਮਸ਼ੀਨਰੀ ਇੰਨੀ ਹੈ ਨਹੀਂ ਗੀ, ਠੀਕ ਹੈ ਜੀ। ਸਮਾਂ ਨਾ ਮਿਲਣ ਕਰਕੇ ਕਣਕ ਲੇਟ ਹੁੰਦੀ ਹੈ, ਜ਼ਿਮੀਂਦਾਰ ਉਦੋਂ ਵੀ ਪਰੇਸ਼ਾਨ ਹੁੰਦਾ। ਸੋ ਇਹੋ ਜਿਹੀਆਂ ਪਰੇਸ਼ਾਨੀਆਂ ਵੀ ਆ ਰਹੀਆਂ, ਉਹਦੇ ਨਾਲ ਜੂਝ ਰਹੇ ਹਾਂ ਔਰ ਪੋਜ਼ੀਟਿਵ ਰਹੋ। ਮੈਂ ਕੀ ਸੋਚ ਰਿਹਾ ਵੀ ਹੁਣ ਮੈਂ ਗੱਠਾਂ ਬਣਾ ਕੇ ਉਸ ਤੋਂ ਬਾਅਦ ਜਿਹੜਾ ਝੋਨਾ ਖਿੱਲਰਦਾ ਵਿੱਚ ਵਾਹਣ ਦੇ ਔਰ ਜਿਹੜੇ ਬੀਜ ਕੱਖਾਂ ਵਾਲੇ ਖਿੱਲਰਦੇ ਆ, ਝੋਨੇ ਦਾ ਇਲਾਜ ਕੋਈ ਨਹੀਂ ਗਾ, ਉਹ ਹੱਥੀਂ ਵੱਢਣਾ ਪੈਣਾ। ਤਾਂ ਉਹਦਾ ਅਸੀਂ ਜਿਹੜਾ ਹੈਗਾ ਮੈਂ ਸੋਲਿਊਸ਼ਨ ਸੋਚ ਰਿਹਾ। ਮੈਂ ਅੱਗੇ ਵੀ ਫਾਈਟ ਕਰਦੇ ਹਾਂ, ਦੇਖਦੇ ਹਾਂ, ਸਿੱਧੀ ਬਿਜਾਈ ਤੋਂ ਆਪਾਂ ਭੱਜ ਨਹੀਂ ਰਹੇ ਔਰ ਥੋੜ੍ਹਾ ਬਹੁਤ ਜਿਹੜਾ ਝਾੜ ਵਗੈਰਾ 'ਤੇ ਅੰਤਰ ਆਉਂਦਾ ਉਹਦੇ 'ਤੇ ਵੀ ਕੰਮ ਕਰਾਂਗੇ। ਤੁਹਾਡਾ ਸਬਰ ਨਾਲ ਵੀਡੀਓ ਵੇਖਣ ਵਾਸਤੇ ਧੰਨਵਾਦ। ਪੋਜ਼ੀਟਿਵ ਰਹੋ, ਕੋਸ਼ਿਸ਼ ਕਰੋ ਵੀ ਜਿਹੜਾ ਇਹ ਆਪਣੇ ਇਨਵਾਇਰਮੈਂਟ ਨੂੰ ਆਪਾਂ ਖਰਾਬ ਨਾ ਕਰੀਏ। ਇਹ ਕਿਸੇ ਦੇ ਫਾਇਦੇ ਹੋਣ ਨਾ ਹੋਣ ਉਸ ਗੱਲ 'ਚ ਆਪਾਂ ਨਾ ਜਾਂਦੇ ਹੋਏ ਆਪਾਂ ਇਹ ਸੋਚੀਏ ਵੀ ਆਪਣੇ ਜਿਹੜੇ ਆਉਣ ਵਾਲਾ ਭਵਿੱਖ ਆ ਆਪਣੇ ਬੱਚਿਆਂ ਦਾ ਜਿਹੜਾ, ਉਹਦੇ ਬਾਰੇ ਆਪਾਂ ਸੋਚੀਏ, ਜਿਹੜਾ ਆਪਾਂ ਅਗਲੀ ਪੀੜ੍ਹੀ ਨੂੰ ਕੀ ਦੇ ਕੇ ਜਾਣਾ। ਆਪਾਂ ਇੱਥੇ ਉਜਾੜਾ ਜਿਹੜਾ ਹੁੰਦਾ ਉਹਨੂੰ ਰੋਕੀਏ। ਔਰ ਇੱਕ ਮੈਂ ਹੋਰ ਹੈਰਾਨੀ ਦੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਐਨ ਜੀ ਟੀ ਦੇ ਹੁਣੇ ਆਪਾਂ ਇੱਕ ਵੀਡੀਓ ਵਾਇਰਲ ਹੋਈ ਹੈ, ਉਹਨਾਂ ਦੇ ਮੈਂਬਰ ਨੇ ਜਸਟਿਸ ਸੁਧੀਰ ਅਗਰ ਅਗਰਵਾਲ ਜੀ।
ਜਿਹੜੇ ਪੁਰਾਣੇ ਸਾਬਕਾ ਜੱਜ ਨੇ, ਉਹਨਾਂ ਨੇ ਬੜੀ ਵਧੀਆ ਵੀਡੀਓ, ਤੁਸੀਂ ਜ਼ਰੂਰ YouTube ਤੇ ਸਰਚ ਕਰਿਓ। ਉਹਨਾਂ ਨੇ ਕਿਹਾ ਵੀ ਜਿਹੜਾ ਇਹ ਧੂੰਆਂ ਹੈ, ਇੱਥੋਂ ਵਾਲਾ ਧੂੰਆਂ ਕਦੇ ਵੀ ਦਿੱਲੀ ਨਹੀਂ ਜਾਂਦਾ। ਹੁਣ ਦਿੱਲੀ ਦਾ ਤੁਸੀਂ ਇੰਡੈਕਸ ਹੁਣੇ ਚੈੱਕ ਕਰ ਲਿਓ ਵੀ ਪੋਲਿਊਸ਼ਨ ਵਾਲਾ ਜਿਹੜਾ ਕਿੰਨਾ, ਉਹ ਢਾਈ ਸੌ ਤੋਂ ਉੱਪਰ ਫਿਰਦਾ ਉਹਨਾਂ ਦਾ, ਤੇ ਅਜੇ ਤੱਕ ਤਾਂ ਪਰਾਲੀ ਨੂੰ ਅੱਗ ਵੀ ਨਹੀਂ ਲੱਗਣ ਲੱਗੀ। ਸੋ ਜਿਹੜਾ ਇਹਦੇ 'ਚ ਕਿਸਾਨ ਕਸੂਰਵਾਰ ਨਹੀਂਗਾ। ਸੋ ਸਖਤੀ ਵੀ ਨਹੀਂ ਕਰਨੀ ਚਾਹੀਦੀ, ਸਮਾਂ ਦੇਣਾ ਚਾਹੀਦਾ ਤੇ ਹੱਲ ਵੀ ਸੋਚਣੇ ਚਾਹੀਦੇ ਆ। ਇੰਨੀਆਂ ਗੱਲਾਂ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵੀਡੀਓ ਨੂੰ ਕੋਸ਼ਿਸ਼ ਕਰਿਓ ਵੀ ਇਹਨੂੰ ਅੱਗੇ ਸ਼ੇਅਰ ਕਰਿਆ ਕਰੋ, ਚੰਗਿਆਈ ਨੂੰ ਅੱਗੇ ਫੈਲਾਉਣ ਦਾ ਬਹੁਤ ਆਪਾਂ ਨੂੰ ਲਾਭ ਮਿਲਦਾ ਇੱਕ ਦੂਜੇ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ।